ਇਹ ਅਸਲ ਸਹੁੰ ਪੋਲੀਟੀਸ਼ੀਅਨਾਂ ਤੇ ਪੁਲਿਸ ਵਾਲਿਆਂ ਨੂੰ ਖੁਲਾਉਣੀ ਚਾਹੀਦੀ ਸੀ। ਉੱਥੇ ਸਾਰੇ ਪੋਲੀਟੀਸ਼ੀਅਨ ਜਾਂਦੇ, ਸਾਰੇ ਪੁਲਿਸ ਵਾਲੇ ਜਾਂਦੇ, ਫਿਰ ਤਾਂ ਫਿਰ ਚਿੱਟੇ ਨੂੰ ਵੀ ਫਿਰ ਉਹ ਕਰ ਦੋ, ਰੈਵਨਿਊ ਚਿੱਟੇ 'ਚੋਂ ਵੀ ਆਉਣ ਲੱਗ ਜੂਗਾ। ਹੁਣ ਇਹਨਾਂ ਨੇ ਕਹਿਣਾ ਯਾਰ ਬੱਚਿਆਂ ਨੇ ਅਰਦਾਸ ਨਹੀਂ ਸਹੀ ਕੀਤੀ, ਕਿਸੇ ਦੀ ਅੱਖ ਖੁੱਲੀ ਰਹਿ ਗਈ ਹੋਣੀ ਹੈ, ਸਾਤੋਂ ਨਹੀਂ ਹੋ। ਰੱਬ ਵੀ ਬੈਠਾ ਉੱਤੇ ਬੈਠਾ ਹੱਸਦਾ ਹੋਣਾ। ਭਗਤ ਸਿੰਘ ਭਗਤ ਸਿੰਘ ਦੀ ਸੋਚ ਇਹ ਕਰ, ਭਗਤ ਸਿੰਘ ਵੀ ਉੱਤੇ ਬੈਠਾ ਹੱਸਦਾ ਹੋਣਾ, ਬੱਲੇ ਯਾਰ ਉਹ ਪਹਿਲੀ ਵਾਰ ਦੇਖੇ ਸੀ ਜਿਹੜਾ ਇੰਨਾ ਜਲਦੀ ਯੂ ਟਰਨ ਲੈ ਲੈਂਦੇ ਨੇ। ਜੇ ਤੁਸੀਂ ਕਰਨਾ ਚਾਹੁੰਦੇ ਹੋ ਨਾ, ਬਦਲਾਵ ਕਰਨਾ ਹੀ ਚਾਹ ਰਹੇ ਹੋ, ਕਰੋ ਸ਼ਰਾਬ ਦੇ ਠੇਕੇ ਬੰਦ, ਖੋਲੋ ਸਕੂਲ।
ਦੋ ਪਿੰਡਾਂ 'ਚ ਠੇਕੇ ਬੰਦ ਕਰਾਉਣ ਦੇ ਜਦੋਂ ਵਿੱਚ ਨੂੰ ਖਬਰਾਂ ਆਈਆਂ ਕਿ ਪਿੰਡ ਤੋਂ ਇੰਨੇ ਕਿਲੋਮੀਟਰ ਦੂਰ ਤੇ ਰੋਡ ਤੋਂ ਇੰਨੇ ਕਿਲੋਮੀਟਰ ਅੰਦਰ ਠੇਕਾ ਹੋਊਗਾ, ਤੇ ਉਸ ਦਰਮਿਆਨ ਲੋਕਾਂ ਨੇ ਠੇਕੇ ਤੋੜੇ, ਉਦੋਂ ਸਭ ਤੇ ਪਰਚੇ ਦਰਜ ਹੋਏ, ਉਦੋਂ ਤੁਹਾਡੀ ਸਰਕਾਰ ਸੀ।
ਮੈਂ ਤਾਂ ਮੰਨਦਾ ਸਾਰੀਆਂ ਨੇ ਯਾਰ, ਸਾਡਾ ਮੁੱਖ ਮੰਤਰੀ ਸਾਹਿਬ ਨੂੰ ਦਾਰੂ ਪੀ ਕੇ ਨਾਲ ਰੱਜਿਆ ਰਹਿੰਦਾ ਸੀ ਕੈਪਟਨ ਅਮਰਿੰਦਰ ਸਿੰਘ। ਕਿਉਂ ਤੁਸੀਂ ਜਨਾਨੀਆਂ ਦਾ ਠੇਕਾ ਖੋਲਤਾ? ਇਹ punjab ਨੂੰ ਦੱਸ ਰਹੇ ਹੋ, ਇਹ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ। ਜਦੋਂ ਸਾਰਾ ਕੁਝ ਤੁਹਾਨੂੰ ਈਜ਼ੀਲੀ ਅਵੇਲੇਬਲ ਹੋ ਰਿਹਾ, ਸ਼ਰਾਬ ਈਜ਼ੀਲੀ ਅਵੇਲੇਬਲ ਹੋ ਰਹੀ ਹੈ, ਸਾਰਾ ਕੁਝ ਈਜ਼ੀਲੀ ਅਵੇਲੇਬਲ ਹੋ ਰਿਹਾ, ਬੱਚਾ ਤਾਂ ਕਹਿੰਦਾ ਲੈ ਚਿੱਟਾ ਤਾਂ ਕੀ ਹੈ ਯਾਰ।
Punjab ਦੇ ਵਿੱਚ ਨਸ਼ਿਆਂ ਤੇ ਸਿਆਸਤ ਹੁੰਦੀ ਹੈ, ਪਰ ਨਸ਼ਿਆਂ ਨੂੰ ਖਤਮ ਨਹੀਂ ਕੀਤਾ ਜਾ ਪਾ ਰਿਹਾ। ਇਸ ਦੇ ਪਿੱਛੇ ਵੀ ਕਹਿੰਦੇ ਸਿਆਸਤ ਹੈ। Punjab ਦੇ ਪਹਿਲਾਂ ਮੁੱਖ ਮੰਤਰੀ ਬਣਦੇ ਨੇ, ਉਹ ਕਹਿੰਦੇ ਨੇ ਕਿ ਨਸ਼ੇ ਦਾ ਲੱਕ ਤੋੜ ਦਿਆਂਗੇ। ਨਸ਼ੇ ਦਾ ਲੱਕ ਲੱਭਦਿਆਂ ਲੱਭਦਿਆਂ ਉਹ ਮੁੱਖ ਮੰਤਰੀ ਦੀ ਕੁਰਸੀ ਤੋਂ ਜਾ ਪਹੁੰਚਦੇ ਨੇ ਤੇ ਮੁੱਖ ਮੰਤਰੀ ਦੀ ਕੁਰਸੀ ਚਲੀ ਜਾਂਦੀ ਹੈ ਤੇ ਨਵੇਂ ਮੁੱਖ ਮੰਤਰੀ ਆਉਂਦੇ ਨੇ। ਇਹਨਾਂ ਦੀ ਸਰਕਾਰ ਤੋਂ ਪਹਿਲਾਂ ਗਰੰਟੀਆਂ ਲਈਆਂ ਜਾਂਦੀਆਂ ਨੇ ਕਿ punjab 'ਚ ਇੱਕ ਹਫ਼ਤੇ 'ਚ, ਇੱਕ ਮਹੀਨੇ 'ਚ, ਤਿੰਨ ਮਹੀਨੇ 'ਚ ਨਸ਼ਾ ਖਤਮ ਕਰ ਦਿਆਂਗੇ, ਪਰ ਹੁਣ ਗਰੰਟੀਆਂ ਤੋਂ ਆਖਰਕਾਰ ਇਹ ਮੁੱਖ ਮੰਤਰੀ ਵੀ ਸੌਹਾਂ ਤੇ ਪਹੁੰਚੇ ਨੇ। ਸਾਡੇ ਨਾਲ punjab ਯੂਥ congress ਦੇ ਪ੍ਰਧਾਨ ਮੌਜੂਦ ਨੇ। ਕਿੱਦਾਂ ਵੇਖਦੇ ਹੋ, ਕੱਲ ਮੁੱਖ ਮੰਤਰੀ ਸਾਹਿਬ ਅਰਦਾਸ ਕਰਕੇ ਆਏ ਨੇ, ਕਹਿੰਦੇ ਕਿ punjab ਦੇ ਵਿੱਚ ਨਸ਼ਾ ਮੁਕਤੀ ਦੇ ਵੱਲ ਅਰਦਾਸ ਕੀਤੀ ਹੈ ਗੁਰੂ ਸਾਹਿਬ ਦੇ ਅੱਗੇ, ਗੁਰੂ ਸਾਹਿਬ ਕਿਰਪਾ ਕਰਨ punjab.
ਦੇਖੋ ਭਾਜੀ, ਪਹਿਲਾਂ ਤਾਂ ਜਿਹੜੀ ਅਰਦਾਸ ਕਰੀਏ ਗੁਰੂ ਸਾਹਿਬ ਦੇ ਮੂਹਰੇ, ਉਹਦੇ ਵਿੱਚ ਤਾਂ ਕੋਈ ਦੋ ਰਾਏ ਹੋ ਹੀ ਨਹੀਂ ਸਕਦੀ, ਕਿਉਂਕਿ ਹਮੇਸ਼ਾ ਕੋਈ ਵੀ ਕੰਮ ਅਸੀਂ ਸ਼ੁਰੂ ਕਰਦੇ ਹਾਂ ਮਹਾਰਾਜ ਨੂੰ ਮੂਹਰੇ ਰੱਖ ਕੇ ਕਰਦੇ ਹਾਂ, ਮਹਾਰਾਜ ਦੇ ਚਰਨਾਂ ਦੇ ਵਿੱਚ ਓਟ ਆਸਰਾ ਲੈ ਕੇ ਕਰਦੇ ਹਾਂ। ਤਾਂ ਅਰਦਾਸ ਦੇ ਮੈਨੂੰ ਕੋਈ ਕਿੰਤੂ ਪਰੰਤੂ ਨਹੀਂ ਹੈ, ਪਰ ਜੋ ਅਰਦਾਸ ਕਰੀ ਕਾਹਦੇ ਵਾਸਤੇ ਹੈ? ਤੁਸੀਂ ਹੁਣੀ ਆਪਣੇ ਉਹ 'ਚ ਕਿਹਾ ਕਿ ਅਰਦਾਸ ਕਰੀ ਹੈ ਨਸ਼ਿਆਂ ਦੇ ਵਾਸਤੇ। ਨਸ਼ਿਆਂ ਨੂੰ ਕਿਹੜੀ ਕੈਟੇਗਰਾਈਜ਼ ਤੁਸੀਂ ਕਰਦੇ ਹੋ? ਤੁਸੀਂ ਗੁਰੂ ਸਾਹਿਬ ਦੇ ਮੂਹਰੇ ਇੱਕ ਅਰਦਾਸ ਕਰ ਰਹੇ ਹੋ ਕਿ punjab ਦੇ ਵਿੱਚੋਂ ਨਸ਼ਾ ਮੁੱਕ ਜੇ, ਇਹੀ ਅਰਦਾਸ ਕਰੀ ਆ। ਨਸ਼ੇ ਨੂੰ ਤੁਸੀਂ ਫਿਰ ਆਹ ਦਾਰੂ ਦੇ ਠੇਕੇ ਥਾਂ ਥਾਂ ਤੇ ਖੁੱਲ੍ਹੇ ਨੇ, ਤੁਸੀਂ ਗੁਰੂ ਸਾਹਿਬ ਨੂੰ ਕੀ ਕਰ ਰਹੇ ਹੋ? ਕਿਉਂ ਇੰਨੇ ਜ਼ਿਆਦਾ ਬੱਚਿਆਂ ਨੂੰ ਵੀ ਤੁਸੀਂ ਪਾਗਲ ਬਣਾ ਰਹੇ ਹੋ ਕਿ ਦਾਰੂ ਨਸ਼ਾ ਨਹੀਂ? ਨਸ਼ੇ ਨੂੰ ਤੁਸੀਂ ਕਿਹੜੀ ਕੈਟੇਗਰਾਈਜ਼ 'ਚ ਚੂਜ਼ ਕਰ ਰਹੇ ਹੋ? ਜਿਹੜਾ ਨਸ਼ਾ ਆ, ਚਿੱਟਾ ਵੀ ਉਹੀ ਨਸ਼ਾ ਮੈਂ ਮੰਨਦਾ, ਮੈਂ ਦਾਰੂ ਨੂੰ ਵੀ ਉਹੀ ਨਸ਼ਾ ਮੰਨਦਾ। ਕਿੰਨੇ punjab ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਹੋ ਗਏ, ਜਾਂ ਕਿੰਨੇ punjab ਦੇ ਵਿੱਚ ਨ ਜਿਹੜੇ ਸਕੂਲ ਨੇ ਉਹ ਅਪਗ੍ਰੇਡ ਹੋਏ ਨੇ ਤੇ ਸ਼ਰਾਬ ਦੇ ਠੇਕੇ ਬੰਦ ਹੋਏ ਨੇ? ਇਹ ਦੋਗਲੀਆਂ ਨੀਤੀਆਂ ਨੇ। ਇਹ ਪਹਿਲਾਂ ਕਹਿੰਦੇ ਸੀ, ਸਾਨੂੰ ਇਹ ਵੀ ਪਤਾ, ਮੁੱਖ ਮੰਤਰੀ ਸਾਹਿਬ ਦੀ ਆਪ ਦੀ ਸਟੇਟਮੈਂਟ ਹੈ ਇਹ, ਕਿ ਨਸ਼ਾ ਬਾਹਰੋਂ ਨਹੀਂ ਆਉਂਦਾ, ਨਸ਼ਾ punjab ਦੇ ਵਿੱਚ ਹੀ ਬਣਦਾ।
ਤੇ ਸਾਨੂੰ ਪਤਾ kajriwal ਜਿਹੜੇ ਇਹਨਾਂ ਦੇ ਮੁੱਖ ਨੇ, ਉਹ ਉਹ ਕਹਿੰਦੇ ਹੁੰਦੇ ਸੀਗੇ ਕਿ ਦੋ ਮਹੀਨੇ ਦੇ ਦਿਓ, ਦੋ ਬੰਦੇ ਕੀ ਨੀਅਤ ਹੋਣੀ ਚਾਹੀਏ, ਦੋ ਮਹੀਨੇ ਮੇਂ ਨਸ਼ਾ ਬੰਦ ਹੋ ਜਾਏਗਾ। ਹੁਣ ਇਹਨਾਂ ਦੀਆਂ ਨੀਤਾਂ ਤੇ ਖੋਟ ਪੈ ਗਏ। ਕਿਉਂ ਇਹ ਓਟ ਆਸਰਾ ਲੈਂਦੇ ਨੇ ਵਾਹਿਗੁਰੂ ਦਾ? ਹਰ ਚੀਜ਼ ਝੂਠ ਨੂੰ ਵੀ ਇਹ ਵਾਹਿਗੁਰੂ ਮੂਹਰੇ ਕੀ ਕਹਿੰਦੇ ਨੇ, ਰੱਬ ਦੇ ਮੂਹਰੇ, ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਅਰਦਾਸ ਕਰਕੇ। ਫਿਰ ਤਾਂ ਸ਼ਰਾਬ ਦੇ ਠੇਕੇ ਵੀ ਬੰਦ ਕਰੋ। ਜਲੰਧਰ ਦੇ ਵਿੱਚ ਇਹਨਾਂ ਨੇ ਲੇਡੀ ਫਰੈਂਡਲੀ ਠੇਕੇ ਬਣਾਏ। ਇਹ ਪਹਿਲੀ ਵਾਰੀ punjab ਦੇ ਇਤਿਹਾਸ ਦੇ ਵਿੱਚ ਹੋਇਆ ਹੋਣਾ ਕਿ ਸ਼ਰਾਬ ਦੇ ਠੇਕੇ ਕੁੜੀਆਂ ਸ਼ਰਾਬ ਵੇਚਣਗੀਆਂ। ਤਾਂ ਇਹ ਕਿਉਂ ਇਦਾਂ ਕਰ ਰਹੇ ਨੇ? ਜਾਂ ਤਾਂ ਇਹ ਚਿੱਟੇ ਨੂੰ ਵੀ ਉਹੀ ਕੈਟਾਗਰੀ 'ਚ ਲਾਉਣ। ਹੁਣ ਉੱਥੇ ਕੱਲ੍ਹ ਬੱਚੇ ਗਏ ਸੀਗੇ, ਬੱਚੇ ਤਾਂ ਮਨ ਦੇ ਸੱਚੇ ਹੁੰਦੇ ਆ, ਅਸੀਂ ਹਰ ਸੁਣਿਆ ਇਹ ਬੱਚੇ ਉਹ ਕਹਿੰਦੇ ਕਹਿੰਦੇ ਲੋਕਡਾਊਨ ਲਾਤਾ, ਪੰਦਰਾਂ ਮਿੰਟ 'ਚ ਇਹਨਾਂ ਨੇ ਪੂਰਾ punjab ਬੰਦ ਕਰਾਤਾ। ਇੱਕ ਮੈਨੂੰ ਦੱਸ ਦਿਓ ਕਿ bhagwant mann ਸਾਹਿਬ ਆਪਣੇ ਜਦੋਂ ਸ਼ਰਾਬ ਛੱਡਣੀ ਸੀ, ਆਪਣੀ ਮੰਮੀ ਦੀ ਸਹੁੰ ਖਾਂਦੇ ਸੀਗੇ ਕਿ ਮੈਂ ਆਪਣੀ ਮਾਤਾ ਦੀ ਸਹੁੰ ਖਾਣਾ, ਉਹ ਸ਼ਰਾਬ ਹਾਲੇ ਫੇਰ ਨਹੀਂ ਛੱਡ ਹੋਈ। ਇਹ ਭਾਜੀ ਨਸ਼ਿਆਂ ਦਾ ਇਹ ਸਾਰਾ ਢੋਂਗ ਰਚਿਆ ਜਾ ਰਿਹਾ। ਇਹਨਾਂ ਦੇ ਹੁਣ ਹੱਥ ਖੜੇ ਹੋ ਗਏ ਨੇ। ਕੱਲ੍ਹ ਨੂੰ ਇਹਨਾਂ ਨੇ ਪਤਾ ਕੀ ਕਹਿਣਾ? ਕੱਲ੍ਹ ਨੂੰ ਇਹਨਾਂ ਨੇ ਕਹਿਣਾ ਬੱਚਿਆਂ ਨੇ ਚੰਗੀ ਤਰ੍ਹਾਂ ਅਰਦਾਸ ਨਹੀਂ ਕੀਤੀ, ਕਿਸੇ ਦੀ ਅੱਖ ਖੁੱਲੀ ਰਹਿ ਗਈ ਹੋਣੀ ਹੈ, ਕਿਸੇ ਦੇ ਦਿਲ 'ਚ ਇੱਦਾਂ ਹੋਣਾ, ਇਹ ਕਹਿਣਾ ਇਹਨਾਂ ਨੇ। ਇਹਨਾਂ ਨੇ ਸਾਰਾ ਭਾਂਡਾ ਬੱਚਿਆਂ ਦੇ ਫੋੜ ਦੇਣਾ ਕਿ ਕਿਸੇ ਨੇ ਬੱਚਿਆਂ ਨੇ ਅਰਦਾਸ ਨਹੀਂ ਸਹੀ ਕੀਤੀ ਹੋਣੀ, ਇਸ ਤਾਂ ਸਾਡੀ ਤਾਂ ਕਾਮਨਾ ਸਹੀ ਸੀਗੀ। ਇਹ ਡਰਾਮੇ ਨੇ ਭਾਜੀ ਜੋ ਬੰਦ ਹੋਣੇ ਚਾਹੀਦੇ ਨੇ।
ਸਵਾਲ ਜਦੋਂ ਕੱਲ੍ਹ ਅਰਦਾਸ ਹੁੰਦੀ ਹੈ, ਉਸ ਤੋਂ ਬਾਅਦ ਟਵੀਟ ਥੋੜ੍ਹੇ ਟਾਈਮ ਬਾਅਦ ਜਦੋਂ ਕਰਦੇ ਨੇ, ਨਵਜੋਤ ਸਿੰਘ sidhu ਦਾ ਟਵੀਟ ਆਉਂਦਾ, ਉਹ ਅਖਬਾਰਾਂ ਦੀਆਂ ਕਟਿੰਗਾਂ ਪਾਉਂਦੇ ਨੇ, ਕਹਿੰਦੇ ਕਿ ਪਹਿਲੀ ਵਾਰ ਦੇਖਿਆ ਕਿ ਮੁੱਖ ਮੰਤਰੀ ਜਾਂ ਅਸੀਂ ਕਹਿੰਦੇ ਕੋਈ ਅਰਦਾਸ ਕਰਨ ਜਾਂਦੇ ਹਾਂ, ਅਸੀਂ ਦੱਸ ਕੇ ਨਹੀਂ ਜਾਂਦੇ ਕਿ ਅਸੀਂ ਅਰਦਾਸ ਕਰਨ ਚੱਲੇ ਹਾਂ। ਕਹਿੰਦੇ ਕਿ ਪਹਿਲਾ ਮੁੱਖ ਮੰਤਰੀ ਆਇਆ ਜਿਹੜਾ ਅਰਦਾਸ ਕਰਨ ਵੀ ਅਖਬਾਰਾਂ 'ਚ ਐਡ ਦੇ ਕੇ ਚੱਲਿਆ, ਸਾਰੀਆਂ ਅਖਬਾਰਾਂ ਦੀ ਕਟਿੰਗਸ ਉਹਨਾਂ ਨੇ ਪਾਈਆਂ, ਉਸ ਦੇ ਉੱਤੇ ਵੀ ਸਵਾਲ ਚੁੱਕ ਦਿੱਤੇ ਗਏ। ਇਸ ਨੂੰ ਕਿੱਦਾਂ ਵੇਖਦੇ ਹੋ ਕਿ ਸਵਾਲ ਹਰ ਚੀਜ਼ ਤੇ ਚੁੱਕਣਾ ਜ਼ਰੂਰੀ ਹੈ congress ਦਾ, ਕਿ ਜਿਹੜੀ ਚੀਜ਼ ਕਰ ਰਹੇ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਉਸ ਦੇ ਉੱਤੇ ਸਵਾਲ ਤੁਸੀਂ ਚੁੱਕੋ?
ਨਹੀਂ, ਮੁੱਖ ਮੰਤਰੀ ਸਾਹਿਬ ਦਾ ਮੈਂ ਉਹੀ ਕਿਹਾ ਨਾ, ਮੁੱਖ ਦੇਖੋ ਅਰਦਾਸ ਤਾਂ ਹਰ ਕੋਈ ਕਰਦਾ। ਹੁਣ ਮੈਂ ਘਰੋਂ ਤੁਰਨ ਵੇਲੇ ਵੀ ਅਰਦਾਸ ਕਰਦਾ ਹਨਾ। ਅਰਦਾਸ ਤਾਂ ਹਰ ਕਣ 'ਚ ਬੰਦਾ ਕਰਦਾ, ਜਿਹੜਾ ਪੰਜਾਬੀ ਹੈ ਉਹ ਅਰਦਾਸ ਕਰਦਾ, ਜਾਂ ਫਿਰ punjab ਕੋਈ ਵੀ ਹੈ ਕਿਸੇ ਵੀ ਧਰਮ ਦਾ, ਆਪਣੇ ਧਰਮ ਨੂੰ ਮੰਨ ਕੇ ਅਰਦਾਸ ਕਰਦਾ। ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਗੱਲਾਂ ਹੁੰਦੀਆਂ ਨੇ ਕਿ ਮਹਾਰਾਜ ਅੰਗ ਸੰਗ ਸਹਾਈ ਰਿਓ, ਦੁਕਾਲ ਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗ ਅਪੰਗੰ। ਹਮੇਸ਼ਾ ਜਦੋਂ ਵੀ ਬੰਦਾ ਘਰੋਂ ਨਿਕਲਦਾ ਅਰਦਾਸ ਕਰਕੇ ਨਿਕਲਦਾ। ਪਰ ਪਤਾ ਨਹੀਂ ਮੈਂ ਕਦੇ ਨਹੀਂ ਇਹ ਦੇਖਿਆ ਕਿ ਜਦੋਂ ਬੰਦਾ ਅਰਦਾਸ ਕਰਾਉਣ ਜਾਵੇ ਤੇ ਇਸ਼ਤਿਹਾਰ ਦੇ ਕੇ ਜਾਵੇ, ਇਸ਼ਤਿਹਾਰ ਦੇ ਥੱਲੇ ਬਾਰਕੋਡ ਲੱਗਿਆ ਹੋਵੇ, ਸਾਨੂੰ WhatsApp Instagram ਤੇ ਇਹਨੂੰ ਸਕੈਨ ਕਰੋ ਤੇ ਸਾਡੀ ਅਰਦਾਸ ਦੇਖੋ। ਅੱਛਾ, ਅਰਦਾਸ ਕਰਾ ਰਹੇ ਨਸ਼ਿਆਂ ਖਿਲਾਫ, ਸ਼ਰਾਬ ਨੂੰ ਬੰਦ ਕਰਦੇ ਨਹੀਂ, ਚਿੱਟੇ ਨੂੰ ਤੁਸੀਂ ਨਸ਼ਾ ਕਹਿੰਦੇ ਹੋ, ਸ਼ਰਾਬ ਨਸ਼ਾ ਨਹੀਂ। ਇਹ ਪਤਾ ਨਹੀਂ ਦੋਗਲੀਆਂ ਨੀਤੀਆਂ ਕਿਉਂ ਨੇ। ਇਹ ਦੇਖੋ ਹਰ ਚੀਜ਼ 'ਚ ਟਿੱਪਣਾ ਟਿੱਪਣੀ ਕਰਨੀ, ਤਾਂ ਹੀ ਮੈਂ ਕਿਹਾ ਨਾ ਅਰਦਾਸ ਕਰਨੀ ਕੋਈ ਮਾੜੀ ਨਹੀਂ, ਮੈਂ ਹੱਕ 'ਚ ਆ ਉਹਦੇ।
ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਸਹੁੰ ਖਾਧੀ ਸੀ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਕਿ ਨਸ਼ੇ ਦਾ ਲੱਕ ਤੋੜਾਂਗੇ ਕਰਕੇ।
ਨਹੀਂ, ਤੁਹਾਡੇ ਮੁੱਖ ਮੰਤਰੀ ਸਾਹਿਬ ਨਹੀਂ ਭਾਜੀ, ਉਹ ਤਾਂ ਹੁਣ ਬੀਜੇਪੀ ਦੇ, ਉਦੋਂ ਮੇਰੇ ਕੋਲ ਕੋਈ ਅਹੁਦਾ ਨਹੀਂ ਸੀਗਾ। ਜੇ ਮੇਰੇ ਕੋਲ ਹੁੰਦਾ ਮੈਂ ਤਾਂ ਉਦੋਂ ਵੀ ਕਹਿ ਦਿੰਦਾ ਕਿ ਭਾਈ ਸਾਹਿਬ ਇਹ ਗਲਤ ਕਰ ਰਹੇ ਹੋ, ਕਿਉਂਕਿ ਉਹ ਆਪ ਨਸ਼ਾ ਨਹੀਂ, ਸਹੁੰ ਖਾਣੀ ਗਲਤ ਨਹੀਂ, ਉਹਨਾਂ ਨੂੰ ਬੇਵਕੂਫ ਬਣਾਉਣਾ ਗਲਤ ਆ।
ਸਹੁੰ ਖਾਣੀ ਗਲਤ ਹੈ।
ਇਹ ਬੜੇ ਲੀਡਰ ਸ਼ਰਾਬ ਨੂੰ ਨਸ਼ਾ ਕਹਿੰਦੇ ਹੀ ਨਹੀਂ।
ਮੈਂ ਤਾਂ ਸ਼ਰਾਬ ਨੂੰ ਵੀ ਨਸ਼ਾ ਮੰਨਦਾ। ਇਹ ਨੌਜਵਾਨੀ ਨੂੰ ਕਹੀ ਜਾਂਦੇ ਆ ਕਿ ਨੌਜਵਾਨੋ ਤੁਸੀਂ ਗਲਤ ਹੋ। ਜਦੋਂ ਬੱਚਾ ਉੱਥੇ ਅਰਦਾਸ ਕਰਕੇ ਘਰੇ ਗਿਆ ਹੋਣਾ, ਸਾਹਮਣੇ ਜਾ ਕੇ ਜਾਂ ਰਾਤ ਨੂੰ ਉਹਦੇ ਡੈਡੀ ਨੇ ਹੱਥ ਫੜ ਕੇ ਗਲਾਸ ਦਾ ਸ਼ਰਾਬ ਦਾ ਉਹਨੂੰ ਪੁੱਛਿਆ ਹੋਣਾ, ਅੱਜ ਬੱਚੇ ਕਿੱਥੇ ਜਾ ਕੇ ਆਇਆ? ਉਹ ਕਹਿੰਦਾ ਹੋਣਾ ਮੈਂ ਤਾਂ ਸ਼ਰਾਬ ਦੀ ਨਸ਼ੇ ਦੀ ਅਰਦਾਸ ਕਰਕੇ ਆਇਆ, ਨਸ਼ਾ punjab 'ਚ ਬੰਦ ਹੋ ਜੇ। ਸਾਹਮਣੇ ਡੈਡੀ ਉਹਦਾ ਦਾਰੂ ਪੀਂਦਾ ਹੋਵੇ, ਡੈਡੀ ਉਹਦਾ ਵੀ punjab 'ਚ ਪਤਾ ਕੀ ਹੋ ਰਿਹਾ, ਹੱਥ ਦੇ ਵਿੱਚ ਦਾਰੂ ਦਾ ਗਲਾਸ ਫੜ ਕੇ ਨਾ ਗੱਲਾਂ ਕਰਦੇ ਜੀ ਨਸ਼ਾ ਬੰਦ ਹੋਣਾ ਚਾਹੀਦਾ। ਯਾਰ ਉਹ ਜਿਹੜਾ ਹੱਥ 'ਚ ਫੜਿਆ ਇਹ ਵੀ ਤਾਂ ਨਸ਼ਾ ਹੀ ਆ। ਤੁਸੀਂ ਬੱਚਿਆਂ ਨੂੰ ਬਹਿਲਾਓ ਨਾ, ਬੱਚਿਆਂ ਨੂੰ ਬੱਚਿਆਂ ਨੂੰ ਗਲਤ ਰਸਤੇ ਤੇ ਨਾ ਪਾਓ ਨੌਜਵਾਨੀ ਨੂੰ। ਸਾਨੂੰ ਕਹੀ ਜਾਂਦੇ ਚਿੱਟਾ ਨਸ਼ਾ ਆ, ਅਸੀਂ ਮੰਨਦੇ ਹਾਂ ਚਿੱਟਾ ਗਲਤ ਆ, ਚਿੱਟਾ ਸਿੰਥੈਟਿਕ ਨਸ਼ੇ ਨੇ ਸਾਡਾ ਪੂਰਾ punjab ਖਾ ਲਿਆ। ਕਿ ਦਾਰੂ ਨੇ ਨਹੀਂ ਘਰ ਵੱਢੇ? Punjab ਦੇ ਵਿੱਚ ਕਿੰਨੀਆਂ ਘਰੇ ਕਲੇਸ਼ ਹੁੰਦੇ ਨੇ ਕਿ ਲੈ ਵੀ ਬੁੜਾ ਦਾਰੂ ਪੀ ਕੇ ਆ ਗਿਆ, ਜਨਾਨੀ ਨੂੰ ਕੁੱਟੀ ਜਾਂਦਾ, ਬੱਚੇ ਰੋਂਦੇ ਨੇ। ਜਦੋਂ ਇੱਕ ਤੁਸੀਂ ਸ਼ਰਾਬ ਨੂੰ ਪ੍ਰਮੋਟ ਕਰ ਰਹੇ ਹੋ, ਜਦੋਂ ਬੱਚਾ ਘਰੇ ਸ਼ਰਾਬ, ਦੇਖੋ ਮੈਂ ਤੁਹਾਨੂੰ ਓਵਰਆਲ ਗੱਲ ਦੱਸਣੀ ਚਾਹੁੰਦਾ, punjab 'ਚ ਹੁੰਦਾ ਕੀ ਸਾਡੀ ਪ੍ਰੋਬਲਮ ਹੈ ਯੂਥ ਦੀ, ਸਾਨੂੰ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ। ਸਤਾਰਾਂ ਸਾਲ ਦੀ ਜਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਬੱਚਾ ਜਦੋਂ ਘਰੇ ਦੇਖਦਾ ਦਾਰੂ ਪਈ ਬੋਤਲ, ਉਦੋਂ ਬੱਚਾ ਇਹ ਗੱਲ ਸੋਚਣਾ ਸ਼ੁਰੂ ਕਰਦਾ ਕਿ ਨਸ਼ਾ ਵੀ ਦਾਰੂ ਦਾਰੂ ਨਸ਼ਾ ਹੀ ਆ। ਉਦੋਂ ਇਹ ਸੋਚਣਾ ਸ਼ੁਰੂ ਕਰਦਾ ਯਾਰ ਮੇਰਾ ਜੇ ਡੈਡੀ ਪੀ ਜਾਂਦਾ, ਇੱਕ ਵਾਰੀ ਆਪਾਂ ਵੀ ਟਰਾਈ ਕਰਕੇ ਦੇਖੀਏ। ਬੀਅਰ ਤੋਂ ਸ਼ੁਰੂ ਹੁੰਦਾ ਬੰਦਾ, ਕਿਉਂਕਿ ਘਰੇ ਹੀ ਉਹ ਸੰਸਕਾਰ ਨੇ। ਸਰਕਾਰਾਂ ਕਹਿੰਦੀਆਂ, ਸਰਕਾਰਾਂ ਨੇ ਸ਼ਰੇਆਮ ਚੱਲਦਾ ਉਹ ਸ਼ਰੇਆਮ ਸ਼ਰਾਬ ਦੇ ਠੇਕੇ ਆ ਦੇਖ ਲਓ, ਆਈਲੈਟ ਸੈਂਟਰ ਦੇ ਸ਼ਰਾਬ ਦੇ ਠੇਕੇ ਦੋ punjab ਦੇ ਵਿੱਚ ਸਭ ਤੋਂ ਵੱਡੇ ਖੁੱਲ੍ਹਦੇ ਨੇ। ਜਦੋਂ ਬੱਚਾ ਦੇਖਦਾ ਕਿ ਯਾਰ ਸ਼ਰਾਬ ਦੇ ਠੇਕੇ ਖੁੱਲ੍ਹਾ, ਚਲੋ ਇਹ ਕਰੀਏ, ਉਹ ਪਹਿਲਾਂ ਪਹਿਲਾਂ ਜਦੋਂ ਨਾ ਜਿਹੜੀ ਸੰਗ ਹੁੰਦੀ ਹੈ ਨਾ, ਉਹ ਪਹਿਲਾਂ ਪਹਿਲਾਂ ਹੀ ਟੁੱਟਦੇ ਸ਼ਰਮ ਆਉਂਦੀ ਹੁੰਦੀ ਹੈ ਬੰਦੇ ਨੂੰ। ਜਦੋਂ ਜਿਹੜਾ ਹਿਚਕਿਚਾਹਟ ਹੁੰਦੀ ਹੈ, ਉਹ ਦੇਖਦਾ ਚੱਲ ਯਾਰ ਬੀਅਰ ਤੋਂ ਸ਼ੁਰੂ ਕਰੀਏ, ਬੀਅਰ ਤੋਂ ਜਾਂਦਾ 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 ਭਾਜੀ ਚਿੱਟੇ ਤੱਕ ਪਹੁੰਚ ਜਾਂਦਾ। ਇਹ punjab ਦੇ ਹਾਲਾਤ ਨੇ। ਜੇ ਮੁੱਖ ਮੰਤਰੀ ਸਾਹਿਬ ਬੇਨਤੀ ਆ, ਜੇ ਅਸਲ 'ਚ ਬਦਲਾਵ ਦੀ ਸਰਕਾਰ ਆ ਨਾ ਤੁਹਾਡੀ, ਅਸਲ 'ਚ ਬਦਲਾਵ, ਮੈਂ ਨਹੀਂ ਕਿਸੇ ਦੇ ਟਿੱਪਾ ਟਿੱਪਣੀ ਕਰਨਾ ਚਾਹੁੰਦਾ।
ਪੰਜਾਬ ਦਾ ਰੈਵਨਿਊ ਕਿੱਦਾਂ ਚੱਲੇਗਾ ਜੇ ਤੁਸੀਂ ਸਭ ਤੋਂ ਵੱਡਾ ਰੈਵਨਿਊ ਤਾਂ punjab ਦੇ ਵਿੱਚ ਕਹਿੰਦੇ ਸ਼ਰਾਬ ਦਾ, ਲਿਕਰ ਪਾਲਿਸੀ ਸਭ ਤੋਂ ਲਿਕਰ ਪਾਲਿਸੀ ਨੇ ਤਾਂ ਦੋ ਤਿੰਨ ਮੰਤਰੀ ਅੰਦਰ ਪਹੁੰਚਾਤੇ, ਕਹਿੰਦੇ ਲਿਕਰ ਦੇ ਸਿਰ ਤੋਂ ਤਾਂ punjab ਚੱਲਦਾ।
ਇਹ ਮਾਣ ਵਾਲੀ ਗੱਲ ਹੈ ਜਾਂ ਇਹ ਬੇਸ਼ਰਮੀ ਵਾਲੀ ਗੱਲ ਹੈ? Punjab ਨੂੰ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਜਾਂ ਅੰਮ੍ਰਿਤਸਰ ਸਾਹਿਬ, ਇਹ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ। ਕਹਿੰਦੇ ਸੀਗੇ punjab ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਹੁਣ punjab ਨਸ਼ੇੜੀਆਂ ਤੇ ਸਮੈਕੀਆਂ ਦੀ ਧਰਤੀ ਹੈ। ਇਹ ਪਿਛਲੀ ਸਰਕਾਰਾਂ ਨੇ ਵੀ ਕਿਹਾ ਕਿ ਰੈਵਨਿਊ, ਸਾਡੀ congress ਪਾਰਟੀ ਦੀ ਸਰਕਾਰ ਨੇ ਵੀ ਕਿਹਾ ਕਿ ਰੈਵਨਿਊ ਆਉਂਦਾ, ਹੁਣ ਕਿਉਂ ਪਛਤਾ ਰਹੇ ਹੋ? ਹੁਣ ਜਦੋਂ ਨਵੀਂ ਨੌਜਵਾਨੀ ਆਪਣੇ ਨਸ਼ੇ ਲੈ ਆਈ, ਹੁਣ ਇਹਨਾਂ ਦੇ ਨਸ਼ੇ ਸੀਗੇ ਸ਼ਰਾਬ, ਹੁਣ ਉਹ ਪੁਰਾਣੇ ਨਸ਼ੇ ਸੀਗੇ। ਪਹਿਲਾਂ ਟਾਈਮਾਂ 'ਚ ਲੜਾਈਆਂ ਹੁੰਦੀ ਸੀ ਸ਼ਰਾਬ ਪਿੱਛੇ ਕਿ ਜਿਹਦੇ ਘਰ 'ਚ ਸ਼ਰਾਬ ਵੜ ਗਈ ਉਹ ਘਰ ਖਤਮ ਹੋ ਜਾਂਦਾ। ਹੁਣ ਜਿਹਦੇ ਹੁਣ ਨਸ਼ਾ ਤਾਂ ਉਹ ਵੀ ਆ, ਹੁਣ ਅੱਛਾ ਫਿਰ ਤਾਂ ਫਿਰ ਚਿੱਟੇ ਨੂੰ ਵੀ ਫਿਰ ਉਹ ਕਰ ਦੋ ਰੈਵਨਿਊ, ਚਿੱਟੇ 'ਚੋਂ ਵੀ ਆਉਣ ਲੱਗ ਜੂਗਾ। ਦਿੰਦੇ ਆ ਨਾ। ਇਹ ਅਸਲ ਸਹੁੰ ਪੋਲੀਟੀਸ਼ੀਅਨਾਂ ਤੇ ਪੁਲਿਸ ਵਾਲਿਆਂ ਨੂੰ ਖਿਲਾਉਣੀ ਚਾਹੀਦੀ ਸੀ। ਉੱਥੇ ਸਾਰੇ ਪੋਲੀਟੀਸ਼ਨ ਜਾਂਦੇ, ਸਾਰੇ ਪੁਲਿਸ ਵਾਲੇ ਜਾਂਦੇ, ਉੱਥੇ ਸਹੁੰ ਖਾਂਦੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ, ਜਦੋਂ ਕੋਈ ਵੀ ਨਸ਼ਾ ਫੜਿਆ ਜਾਊਗਾ ਅਸੀਂ ਸਹੁੰ ਖਾਂਦੇ ਹਾਂ, ਸਾਨੂੰ ਕਿਸੇ ਪੋਲੀਟੀਸ਼ਨ ਦਾ ਫੋਨ ਆਊਗਾ ਅਸੀਂ ਛੱਡਾਂਗੇ ਨਹੀਂ। ਤੇ ਪੋਲੀਟੀਸ਼ਨ ਨੂੰ ਇਹ ਖਾਣੀ ਚਾਹੀਦੀ ਸੀ ਕਿ ਜਦੋਂ ਵੀ ਕਿਤੇ ਵੀ ਸਾਨੂੰ ਪਤਾ ਲੱਗੂਗਾ ਨਸ਼ਾ ਹੋ ਰਿਹਾ, ਵੇਚ ਰਿਹਾ ਕੋਈ, ਅਸੀਂ ਉੱਥੇ ਜਾ ਕੇ ਪਹਿਰਾ ਦੇਵਾਂਗੇ। ਇਹ ਜੋ ਜੇ ਤੁਸੀਂ ਕਰਨਾ ਚਾਹੁੰਦੇ ਹੋ ਨਾ, ਬਦਲਾਵ ਕਰਨਾ ਹੀ ਚਾਹ ਰਹੇ ਹੋ, ਕਰੋ ਸ਼ਰਾਬ ਦੇ ਠੇਕੇ ਬੰਦ, ਖੋਲੋ ਸਕੂਲ, ਕੀ ਕਰਨਗੇ ਮੁੱਖ ਮੰਤਰੀ ਸ਼ਰਾਬ ਸਾਹਿਬ ਸ਼ਰਾਬ ਦੇ ਠੇਕੇ ਬੰਦ? ਜੇ ਸ਼ਾਮ ਨੂੰ ਤੋੜ ਲੱਗੀ ਆਪਣੇ ਆਪ ਨੂੰ, ਕਿੱਥੋਂ ਲੈ ਕੇ ਆਉਣਗੇ? ਸਾਨੂੰ ਤੁਸੀਂ ਸਹੀ ਰਸਤੇ ਤੇ ਤੋਰਨ ਨੂੰ ਫਿਰ ਪਹਿਲਾਂ ਆਪ ਚਲੋ। ਬਿਹਾਰ ਦੇ ਵਿੱਚ ਸ਼ਰਾਬ ਬੰਦ ਆ, ਗੁਜਰਾਤ ਦੇ ਵਿੱਚ ਸ਼ਰਾਬ ਬੰਦ ਆ, ਕਿ ਉੱਥੇ ਲੋਕ ਜੀਂਦੇ ਨਹੀਂ? ਨਸ਼ੇ ਦਾ ਮੁੱਢ ਤਾਂ ਸ਼ੁਰੂ ਕਰੋ। ਜਦੋਂ ਆਪਾਂ ਭਾਜੀ, ਜਦੋਂ ਇਹ ਪੇੜ ਲੱਗਿਆ ਆ, ਇਹ ਪੇੜ ਇਹ ਜਦ ਇਹਨੂੰ ਧਰਤੀ ਫਰੋਲ ਕੇ ਬੀਜ ਤਾਂ ਪਾਉਨੇ ਆ ਨਾ, ਬੀਜ ਤਾਂ ਪਾਓ, ਕਰੋ ਬਦਲਾਵ ਦੀ ਗੱਲ। ਲਿਆ ਕਰੋ ਸਾਰੇ ਸ਼ਰਾਬ ਦੇ ਠੇਕੇ ਬੰਦ, ਸਾਰੀਆਂ ਮਾਵਾਂ, ਸਾਰੇ ਨੌਜਵਾਨ ਬੱਚੇ ਤੁਹਾਡੇ ਨਾਲ ਚੱਲਣਗੇ। ਹੈ ਹਿੰਮਤ? ਰੈਵਨਿਊ ਆਉਣਾ, ਰੈਵਨਿਊ ਹੋਰ ਚੀਜ਼ਾਂ 'ਚ ਨਹੀਂ ਆਉਣਾ। ਰੈਵਨਿਊ ਤਾਂ ਫਿਰ ਤੁਸੀਂ ਇਹ ਵੀ ਗੱਲ ਕਰੋ ਨਾ, ਰੈਵਨਿਊ ਸੁਣੋ, ਰੈਵਨਿਊ ਤਾਂ ਫਿਰ ਚਿੱਟੇ ਨੂੰ ਵੀ ਲੀਗਲਾਈਜ਼ ਕਰ ਦਿਓ। ਪੰਜਾਬ ਨੇ ਤਾਂ ਕਿੱਥੇ ਚੱਲ ਜਾਣਾ, ਪੰਜਾਬ ਤਾਂ ਰਾਤੋਂ ਰਾਤ ਅਮੀਰ ਹੋ ਜਾਊਗਾ। ਇਹ ਗੱਲਾਂ
ਕੁਝ ਸਮਾਂ ਪਹਿਲਾਂ punjab 'ਚ ਇਹ ਦੌਰ ਚੱਲਿਆ ਜਦੋਂ ਖਬਰਾਂ ਆਈਆਂ ਕਿ ਪਿੰਡਾਂ ਦੇ ਵਿੱਚੋਂ ਬੁੜੀਆਂ ਨੇ ਇਕੱਠੇ ਹੋ ਕੇ ਠੇਕੇ ਤੋੜੇ, ਠੇਕਿਆਂ ਦੇ ਵਿੱਚੋਂ ਦਾਰੂ ਕੱਢ ਕੱਢ ਬਾਹਰ ਰੱਖੀ, ਉਹਨਾਂ ਪਿੰਡਾਂ ਦੇ ਲੋਕਾਂ ਤੇ ਪਰਚੇ ਦਰਜ ਹੋਏ ਨੇ। ਜਦੋਂ ਪਿੰਡਾਂ 'ਚ ਠੇਕੇ ਬੰਦ ਕਰਾਉਣ ਦੇ ਜਦੋਂ ਵਿੱਚ ਨੂੰ ਖਬਰਾਂ ਆਈਆਂ ਕਿ ਪਿੰਡ ਤੋਂ ਇੰਨੇ ਕਿਲੋਮੀਟਰ ਦੂਰ ਤੇ ਰੋਡ ਤੋਂ ਇੰਨੇ ਕਿਲੋਮੀਟਰ ਅੰਦਰ ਠੇਕਾ ਹੋਊਗਾ, ਤੇ ਉਸ ਦਰਮਿਆਨ ਲੋਕਾਂ ਨੇ ਠੇਕੇ ਤੋੜੇ, ਉਦੋਂ ਸਭ ਤੇ ਪਰਚੇ ਦਰਜ ਹੋਏ। ਉਦੋਂ ਤੁਹਾਡੀ ਸਰਕਾਰ ਸੀਗੀ।
ਹਾਂ, ਮੈਂ ਮੰਨਦਾ ਭਾਜੀ, ਮੈਂ ਮੰਨਦਾ, ਪਰ ਮੈਂ ਕਿੱਥੇ ਸੀ ਉਦੋਂ? ਮੈਂ ਠੇਕੇ ਤੋੜਨ ਵਾਲਿਆਂ 'ਚ ਸੀਗਾ। ਮੈਂ ਤਾਂ ਮੰਨਦਾ ਸਾਰੀਆਂ ਨੇ ਯਾਰ, ਸਾਡਾ ਮੁੱਖ ਮੰਤਰੀ ਸਾਹਿਬ ਨੂੰ ਦਾਰੂ ਪੀ ਕੇ ਨਾਲ ਰੱਜਿਆ ਰਹਿੰਦਾ ਸੀ ਕੈਪਟਨ ਅਮਰਿੰਦਰ ਸਿੰਘ। ਮੇਰੇ ਜੇ ਅੱਜ ਮੈਂ ਬੋਲ ਰਿਹਾ ਨਸ਼ੇ ਬੰਦ ਕਰੋ, ਲਿਆ ਮੇਰਾ ਕੋਈ ਵੀ ਡੋਪ ਟੈਸਟ ਕਰਾ ਲੇ, ਇੱਕ ਬੂੰਦ ਵੀ ਜੇ ਬੀਅਰ ਦਾ ਨਿਕਲ ਜਾਵੇ, ਤੁਹਾਡੀਆਂ ਜੁੱਤੀਆਂ ਹੋਣਗੀਆਂ, ਮੇਰਾ ਸਿਰ ਹੋਊਗਾ। ਇੱਕ ਬੂੰਦ ਵੀ ਜੇ ਬੀਅਰ ਦਾ ਨਿਕਲ ਜਾਵੇ,
ਤੁਹਾਡੇ ਸਾਰੇ ਲੀਡਰਾਂ ਦਾ ਕਰਾ ਲਈਏ,
ਜਿਹਦਾ ਜੋ ਬੋਲ ਰਿਹਾ ਜੋ ਬੋਲ ਰਿਹਾ ਉਹਦਾ ਕਰਾਓ। ਜੇ punjab ਦੀ ਨੌਜਵਾਨੀ ਨੂੰ ਬਦਲਣਾ ਨਾ, ਫਿਰ ਸਾਡੇ ਵਰਗੇ ਬੰਦੇ ਅੱਗੇ ਲਿਆਓ, ਲੀਡਰ ਕਹਿਣ ਕਿ ਲੈ ਬਾਈ ਸਾਡਾ ਕਰਾਓ। ਆ ਇਹ ਨੌਜਵਾਨੀ ਬਦਲ ਗਈ, ਕਿਸਾਨ ਅੰਦੋਲਨ ਤੋਂ ਬਾਅਦ ਬਦਲ ਗਈ। ਦੋ ਤਿੰਨ ਇਹੋ ਜਿਹੇ ਇੰਸੀਡੈਂਟ ਹੋਏ, ਚਾਹੇ sidhu ਮੂਸੇ ਵਾਲੇ ਦੀ ਉਹ ਹੋਇਆ, ਲੋਕਾਂ 'ਚ ਜ਼ਮੀਰ ਜਾਗ ਗਏ। ਬੜੇ ਬਜ਼ੁਰਗਾਂ 'ਚ ਨਹੀਂ, ਬੜੇ ਬਜ਼ੁਰਗ ਤਾਂ ਕੀ ਹੁੰਦਾ ਸੀ, ਦਸ ਸਾਲ congress ਦੇ ਸਰਕਾਰਾਂ ਦੇ ਸੀ, ਦਸ ਸਾਲ ਅਕਾਲੀਆਂ ਦੇ ਪਰਚੇ ਠੋਕਦੇ ਸੀ, ਅਕਾਲੀਆਂ ਦੇ ਸੀ, congress ਦੇ ਪਰਚੇ ਠੋਕਦੇ ਸੀ। ਹੁਣ ਗੱਲ ਸਾਡੀ ਹੋਂਦ ਦੀ ਆ ਗਈ। ਜਿਹੜਾ ਵੀ ਮੁੱਦਾ ਨੌਜਵਾਨੀ ਦੇ ਨਾਲ ਆ, ਬੇਰੁਜ਼ਗਾਰੀ ਕਿਹਦੀ ਆ? ਨੌਜਵਾਨੀ ਸਾਡੀ। ਬਾਹਰ ਕੌਣ ਜਾ ਰਿਹਾ? ਅਸੀਂ ਜਾ ਰਹੇ ਹਾਂ। ਆਈਲੈਟਸ ਦਾ ਮੁੱਦਾ ਕਿਹਦਾ? ਸਾਡਾ। ਨਸ਼ਿਆਂ ਦਾ ਮੁੱਦਾ ਕਿਹਦਾ? ਸਾਡਾ। ਫਿਰ ਸਾਨੂੰ ਤਾਂ ਪੁੱਛੋ ਤੁਹਾਨੂੰ ਚਾਹੀਦਾ ਕੀ ਆ। ਜਦ ਤੁਸੀਂ ਬਾਹਰ ਗੱਲਾਂ ਕਰ ਰਹੇ ਹੋ ਨਸ਼ੇ ਦੀਆਂ, ਤਾਂ ਫਿਰ ਯਾਰ ਤੁਸੀਂ ਇਹ ਵੀ ਨਸ਼ੇ ਬੰਦ ਕਰੋ ਜਿਹੜੇ ਪ੍ਰਮੋਟ ਕਰਦੇ ਹੋ। ਕਿਉਂ ਤੁਸੀਂ ਜਨਾਨੀਆਂ ਦਾ ਠੇਕਾ ਖੋਲ੍ਹਤਾ? ਇਹ punjab ਨੂੰ ਦੱਸ ਰਹੇ ਹੋ, ਇਹ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਰੀ ਗੱਲਾਂ ਛੱਡੋ, ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਤੁਸੀਂ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਇਹ ਜ਼ਿਲ੍ਹਿਆਂ ਦੇ ਵਿੱਚ ਦਾਰੂ ਦੇ ਠੇਕੇ ਬੰਦ ਕਰ ਦਿਓ
ਗੁਰਦੁਆਰਾ ਸਾਹਿਬ ਦੇ ਕੋਲ ਠੇਕੇ ਨੇ।
ਭਾਜੀ, ਬੰਦ ਕਰੋ ਨਾ। ਬੱਚੇ ਪੁੱਛਣਗੇ ਆਪਣੇ ਪਿਓ ਨੂੰ ਕਿ ਅੱਜ ਇੱਥੇ ਆਪਾਂ ਚੱਲੇ ਆਂ, ਦਾਰੂ ਦਾ ਠੇਕਾ ਕਿਉਂ ਨਹੀਂ ਹੈਗਾ ਇੱਥੇ?
congress ਦੇ ਪ੍ਰਧਾਨ ਨੂੰ ਕਰੋ protest.
N S U ਦਾ ਐਨ ਐਸ ਯੂ ਭਾਜੀ ਪ੍ਰੋਟੈਸਟ ਕਰਾਂਗੇ ਅਸੀਂ, ਵਿਦਿਆਰਥੀ ਕਰਾਂਗੇ ਪ੍ਰੋਟੈਸਟ, ਪੱਕਾ ਕਰਾਂਗੇ, ਚੰਗੀ ਤਰ੍ਹਾਂ ਠੋਕ ਕੇ ਪ੍ਰੋਟੈਸਟ ਕਰਾਂਗੇ। ਇਹ ਜਿਹਾ ਅਸੀਂ ਪਹਿਲਾਂ ਅਰਦਾਸ ਕਰਾਂਗੇ ਠੇਕਿਆਂ ਦੇ ਬਾਹਰ ਜਾ ਕੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਲਿਆ ਕੇ, ਕਿਉਂਕਿ ਉਹ ਅਰਦਾਸ ਤਾਂ ਸਾਡੀ ਮੁੱਖ ਮੰਤਰੀ ਸਾਹਿਬ ਹੀ ਪੂਰੀ ਕਰ ਸਕਦੇ ਨੇ। ਗੁਰੂ ਸਾਹਿਬ ਦੀ ਤਾਂ ਬੜੀ ਅਰਦਾਸ ਕਰਾਂਗੇ ਨਾ, ਜਿਹੜੀ ਮੁੱਖ ਮੰਤਰੀ ਸਾਹਿਬ ਦੇ ਹੱਥ 'ਚ ਅਰਦਾ ਕਮਾਨ ਆ, ਉਹ ਤਾਂ ਉਹੀ ਪੂਰੀ ਕਰ, ਅਸੀਂ ਅਰਦਾਸ ਕਰਦੇ ਹਾਂ।
ਘਟਾਓ ਗਿਣਤੀ ਠੇਕਿਆਂ ਦੀ।
Punjab ਦੇ ਵਿੱਚ ਨਸ਼ਾ ਸਿਰਫ ਇੱਕ ਨਹੀਂ, punjab ਦੇ ਵਿੱਚ ਦੇ ਤੁਸੀਂ ਸ਼ੁਰੂ ਕਿਹਾ ਕਿ ਸ਼ੁਰੂ ਬੀਅਰ ਤੋਂ ਹੁੰਦਾ ਹੈ। ਬਹੁਤ ਸਾਰੀ ਨੌਜਵਾਨੀ ਜਿਹੜੀ ਸਿਗਰਟਾਂ ਤੇ ਕੂਲਲਿਪਾਂ ਤੋਂ ਸ਼ੁਰੂ ਹੋ ਰਹੀ ਹੈ। ਅੱਜ ਦੇ ਟਾਈਮ ਦੇ ਵਿੱਚ ਮੈਂ ਕਹਿੰਦਾ ਕਿ ਤੁਸੀਂ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਫ਼ਤਰ ਖੁੱਲ੍ਹੇ ਨੇ, ਸ਼ਾਮ ਨੂੰ ਦਫ਼ਤਰਾਂ ਦੇ ਬਾਹਰ ਜਾਓ, ਕੁੜੀਆਂ ਦੇ ਮੂੰਹਾਂ 'ਚ ਸਿਗਰਟਾਂ ਨੇ। ਇਹਨਾਂ ਚੀਜ਼ਾਂ ਦੇ ਵੱਲ ਵੀ ਸੋਚੋ ਨਾ।
ਨਹੀਂ ਨਹੀਂ, ਪ੍ਰਮੋਟ ਕੌਣ ਕਰ ਰਿਹਾ ਉਹਨਾਂ ਨੂੰ? ਜੇ ਬੈਨ ਕਰਨ ਕੂਲ ਲਿਪਾਂ ਦੇ ਜਿਹੜੇ ਵੱਡੇ ਵੱਡੇ ਇਸ਼ਤਿਹਾਰ ਲੱਗਦੇ ਨੇ ਤੁਸੀਂ।
ਫਿਰ ਜੇ ਸਾਰਾ ਸਿਸਟਮ ਬੰਦ ਕਰਦੇ ਆ, ਇੱਕ ਸਟੇਟ ਇਹ ਵੀ ਕਹਿੰਦੀ ਨੇ ਕਿ ਸਟੇਟ ਰੈਵਨਿਊ ਦੇ ਸਿਰ ਤੇ ਚੱਲਦੀ ਆ।
ਨਹੀਂ, ਰੈਵਨਿਊ ਭਾਜੀ ਇਹ ਥੋੜੀ ਹੈ ਕਿ ਰੈਵਨਿਊ ਜੇ ਤੁਸੀਂ ਨੌਕਰੀਆਂ ਲਿਆ ਸਕਦੇ, ਤੁਸੀਂ ਨੌਕਰੀਆਂ ਲਿਆ ਸਕਦੇ, ਤੁਸੀਂ ਸ਼ਰਾਬ ਦੇ ਵਿੱਚੋਂ ਰੈਵਨਿਊ ਕੱਢੀ ਜਾਓ। ਕੱਲ ਨੂੰ ਤੁਸੀਂ ਕਹਿ ਦਿਓ ਇੱਕ ਬੰਦੇ ਨੇ ਮਰਡਰ ਕਰ ਦਿਓ, ਪੱਚੀ ਪਰਸੈਂਟ ਜੀ ਐਸ ਟੀ ਲੱਗੂਗਾ ਜਿਸ ਧੌਣ ਵੱਢ ਕੇ ਲਿਆਉਂਗੇ, ਫਿਰ ਤਾਂ ਪੁਰਾਣਾ ਵਾਲਾ ਟਾਈਮ ਹੋ ਗਿਆ ਜਦੋਂ ਮੁੱਲ ਪੈਂਦੇ ਹੁੰਦੇ ਸੀ ਸਿਰਾਂ ਦੇ। ਉਹ ਕੰਮ ਸ਼ੁਰੂ ਕਰ ਦਈਏ, ਉਹ ਕੰਮ ਕਿਉਂ ਰੋਕਿਆ? ਫਿਰ ਤਾਂ ਸਿਰਾਂ ਦੇ ਸਿਰਾਂ ਦੇ ਮੁੱਲ ਲਓ ਕਿ ਸ਼ਾਮ ਨੂੰ ਲੈ ਵੀ ਕਿਸੇ ਦਾ ਸਿਰ ਵੱਢ ਕੇ ਲਿਆਓ ਨਸ਼ੇੜੀ ਦਾ, ਤੁਸੀਂ ਇਹਦਾ ਡੋਪ ਟੈਸਟ ਫੂਕ ਮਰਾਵਾਂਗੇ ਮਰੇ ਦੀ, ਫਿਰ ਤੁਸੀਂ ਰੈਵਨਿਊ ਲੈ ਲਓ। ਕੀ ਇਹੋ ਜਿਹੀ ਗੱਲਾਂ ਨੇ ਭਾਜੀ? ਇਹ ਸਰਕਾਰ ਨੂੰ ਜੇ ਰੈਵਨਿਊ ਲੈਣਾ ਹੀ ਆ ਨਾ, ਸਹੀ ਚੀਜ਼ ਇੰਡਸਟਰੀਆਂ ਲਿਆਉਣ। ਬੀ ਐਮ ਡਬਲਿਊ ਆ ਗਈ ਇੱਥੇ, ਜਰਮਨੀ ਤੋਂ ਬੀ ਐਮ ਡਬਲਿਊ ਆਉਣੀ ਸੀ, ਕਿੱਥੇ ਗਈ? ਬੜੀ ਬੜੀ ਇੰਡਸਟਰੀਆਂ ਆਉਣੀ ਸੀ, ਕਿੱਥੇ ਗਈਆਂ? ਕੁਝ ਵੀ ਨਹੀਂ ਆਇਆ। ਗੱਲਾਂ ਸਿਰਫ ਬਸ ਬੜੇ ਬੜੇ ਇਸ਼ਤਿਹਾਰ ਲਿਆ ਕੇ ਅਸੀਂ ਅਰਦਾਸ ਕਰਨ ਚੱਲੇ ਹਾਂ। ਕਰੋ ਅਰਦਾਸ, ਤੁਹਾਡੇ ਕੋਲ ਤਾਂ ਸਾਰਾ ਕੁਝ ਆ, ਤੁਹਾਡੀ ਅਰਦਾਸ ਕਰਕੇ ਲੋਕਾਂ ਨੇ ਸਰਕਾਰ ਬਣਾਈ। ਤੁਸੀਂ ਅਰਦਾਸ ਕਰੋਗੇ, ਕੀ ਕਰੋਗੇ ਕਿ ਨਸ਼ੇ ਬੰਦ ਕਰੋ? ਰੱਬ ਵੀ ਬੈਠਾ ਉੱਤੇ ਬੈਠਾ ਹੱਸਦਾ ਹੋਣਾ। ਭਗਤ ਸਿੰਘ ਭਗਤ ਸਿੰਘ ਦੀ ਸੋਚ ਇਹ ਕਰ, ਭਗਤ ਸਿੰਘ ਵੀ ਉੱਤੇ ਬੈਠਾ ਹੱਸਦਾ ਹੋਣਾ, ਬੱਲੇ ਯਾਰ ਉਹ ਪਹਿਲੀ ਵਾਰ ਦੇਖੇ ਸੀ ਜਿਹੜਾ ਇੰਨਾ ਜਲਦੀ ਯੂ ਟਰਨ ਲੈ ਲੈਂਦੇ ਨੇ। ਪਹਿਲਾਂ ਕਹਿੰਦੇ ਸੀ ਮਹੀਨਾ ਦੇ ਦਿਓ, ਹੁਣ ਕਹਿੰਦੇ ਪੰਦਰਾਂ ਅਗਸਤ ਕਹਿੰਦੇ ਆ ਦੇ ਦਿਓ। ਹੁਣ ਇਹਨਾਂ ਨੇ ਕਹਿਣਾ ਯਾਰ ਬੱਚਿਆਂ ਨੇ ਅਰਦਾਸ ਨਹੀਂ ਸਹੀ ਕੀਤੀ, ਕਿਸੇ ਦੀ ਅੱਖ ਖੁੱਲੀ ਰਹਿ ਗਈ ਹੋਣੀ ਹੈ, ਸਾਤੋਂ ਨਹੀਂ ਹੋ ਪਾਣਾ। ਭਾਜੀ ਇਹ ਬਹੁਤ ਸੋਚਣ ਦਾ ਵਿਸ਼ਾ ਆ। ਇਹ ਜਦ ਤੱਕ punjab ਦੇ ਵਿੱਚ ਨਵੀਂ ਜਵਾਨੀ ਨੂੰ, ਨਵੀਂ ਨੌਜਵਾਨੀ ਨੂੰ, ਨਵੇਂ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਇਹ ਨਹੀਂ ਦੱਸੋਗੇ, ਕੋਈ ਵੀ ਨਸ਼ਾ ਹੋਵੇ, ਇਹ ਨਹੀਂ ਦੱਸੋਗੇ ਕਿ ਸਾਡੇ ਗੁਰੂ ਮਹਾਰਾਜ ਨੇ ਜਾਂ ਫਿਰ ਇੱਕ ਧਰਤੀ ਕਿਹੜੀ ਆ, ਸਾਡੇ ਗੁਰੂ ਮਹਾਰਾਜ ਨੇ ਕਿਉਂ, ਗੁਰੂ ਸਾਹਿਬ ਦਾ ਤਾਂ ਘੋੜਾ ਨਹੀਂ ਵੜਿਆ ਸੀਗਾ ਤੰਬਾਕੂ ਦੇ ਵਿੱਚ, ਜੰਗ ਉਹ ਸੀਗਾ ਗੁਰੂ ਸਾਹਿਬ ਦਾ ਘੋੜਾ ਹੀ ਨਹੀਂ। ਉਹ ਦੱਸੋਗੇ ਤਾਂ ਹੀ ਪਤਾ ਲੱਗੂਗਾ ਨਾ ਜਦ ਤੁਹਾਡੇ ਤੋਂ ਬੱਚਾ ਪੁੱਛੂਗਾ ਸਕੂਲ ਵਾਲਾ ਕਿ ਮਾਂ ਆਹ ਏਰੀਆ ਦੇ ਵਿੱਚ ਠੇਕੇ ਕਿਉਂ ਨਹੀਂ ਸ਼ਰਾਬ ਦੇ, ਉਹ ਬੱਚਾ ਕਹੂਗਾ ਯਾਰ ਹਾਂ ਇਹ ਤਾਂ ਗਲਤ ਗੱਲ ਹੈ। ਜਦੋਂ ਸਾਰਾ ਕੁਝ ਤੁਹਾਨੂੰ ਈਜ਼ੀਲੀ ਅਵੇਲੇਬਲ ਹੋ ਰਿਹਾ, ਸ਼ਰਾਬ ਈਜ਼ੀਲੀ ਅਵੇਲੇਬਲ ਹੋ ਰਹੀ ਹੈ, ਸਾਰਾ ਕੁਝ ਈਜ਼ੀਲੀ ਅਵੇਲੇਬਲ ਹੋ ਰਿਹਾ, ਬੱਚਾ ਤਾਂ ਕਹਿੰਦਾ ਲੈ ਚਿੱਟਾ ਤਾਂ ਕੀ ਆ ਯਾਰ, ਚਿੱਟੇ ਨਾਲ ਇਹ ਯਾਰ, ਚਿੱਟੇ ਨਾਲ ਅਸੀਂ ਮਰ ਰਹੇ ਹਾਂ ਨੌਜਵਾਨੀ। ਇਹਨਾਂ ਦੇ ਨਸ਼ੇ ਇਹਨਾਂ ਦੇ ਟਾਈਮ ਸੀਗੇ ਸ਼ਰਾਬ ਵਾਲੇ, ਹੁਣ ਨਸ਼ੇ ਨੇ ਸਿੰਥੈਟਿਕ ਵਾਲੇ। ਹੁਣ ਇਹਨਾਂ ਨੂੰ ਬੜੇ ਲੀਡਰ ਨੂੰ ਕਿਸੇ ਪੁੱਛ ਕੇ ਦੇਖੋ ਨਾ, ਤੁਹਾਡੀ ਗੱਲ ਸਹੀ ਹੈ, ਸਾਡੇ ਕਿਸੇ ਨੂੰ ਵੀ ਪੁੱਛ ਲਓ, ਅਗਲੇ ਪੰਜ ਵਜੇ ਤੋਂ ਬਾਅਦ ਹੱਥ 'ਚ ਸ਼ਰਾਬ ਦਾ ਗਲਾਸ ਲੈ ਕੇ let's have two drinks ਹੈਂ, ਉਹ ਨਾਲ ਜਦ ਜਦ ਜਵਾਕ ਦੇਖਦਾ ਯਾਰ ਹੱਦ ਹੋ ਗਈ, ਜੇ ਇਹ ਪੀ ਜਾਂਦੇ ਅਸੀਂ ਕਾਹਤੇ ਨਹੀਂ ਪੀਂਦੇ। ਮਰਦੇ ਕਿੱਥੇ ਨੇ ਹੁਣ ਜਦੋਂ ਚਿੱਟਾ ਪੀਣ ਲੱਗਦੇ ਨੇ, ਉਦੋਂ ਫਿਰ ਮਾਵਾਂ ਰੋਂਦੀਆਂ ਨੇ, ਮਾਵਾਂ ਤਾਂ ਵਿਚਾਰੀਆਂ ਸ਼ਰਾਬ 'ਚ ਵੀ ਰੋਂਦੀਆਂ ਨੇ, ਠੇਕੇ ਤਾਂ ਉਦੋਂ ਵੀ ਬੰਦ ਹੋਏ ਨਾ। ਤੇ ਇਸ ਲਈ ਮੇਰੇ ਤੁਹਾਡੇ ਮਾਧਿਅਮ ਰਾਹੀਂ punjab ਦੇ ਲੋਕਾਂ ਨੂੰ ਵੀ ਬੇਨਤੀ ਹੈ
ਪ੍ਰੋਟੈਸਟ ਕਦੋਂ ਤੋਂ ਸ਼ੁਰੂ ਕਰਨ ਜਾ ਰਹੇ ਹੋ ਜਿਹੜਾ ਠੇਕਿਆਂ ਦੇ ਬਾਹਰ ਕਰਨਾ?
ਭਾਜੀ, ਅਰਦਾਸ ਕਰਾਂਗੇ ਪਹਿਲਾਂ ਤਾਂ, ਪ੍ਰੋਟੈਸਟ ਤਾਂ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਤਾਂ ਅਰਦਾਸ ਕਰਾਂਗੇ। ਪ੍ਰੋਟੈਸਟ ਅਸੀਂ ਇਹਨਾਂ ਨੂੰ ਸਮਝਾਉਣਾ ਚਾਹੁੰਦੇ ਹਾਂ, ਅਸੀਂ ਇਹਨਾਂ ਨੂੰ ਸੋਚਣਾ ਚਾਹੁੰਦੇ ਹਾਂ, ਅਸੀਂ ਇਹਨਾਂ ਨੂੰ ਦੇਖੋ ਸਾਡੇ ਕਹਿਣ ਨਾਲ ਜਾਂ ਫਿਰ ਇਹਨਾਂ ਦੀ ਅਰਦਾਸ ਦੇ ਨਾਲ ਕਿਸੇ ਨੇ ਨਹੀਂ ਕੁਝ ਬਦਲਦਾ, ਪਰ ਇੱਕ ਸੋਚ ਹੁੰਦੀ ਹੈ, ਜਿਹੜੀ ਸੋਚ ਮੈਂ ਕਿਸੇ ਹੋਰ ਦੇ ਦਿਮਾਗ 'ਚ ਪਾਦਾ। ਹਰ ਗਲਤੀ ਸਾਡੀ ਤਾਂ ਨਹੀਂ ਕਿ ਨੌਜਵਾਨੀ ਨਸ਼ਿਆਂ 'ਤੇ ਲੱਗ ਗਈ, ਇਹਨਾਂ ਦੇ ਮਾਂ ਪਿਓ ਦੇ ਕਸੂਰ ਨੇ, ਨੌਜਵਾਨੀ ਨਸ਼ਿਆਂ 'ਤੇ ਲੱਗ ਗਈ ਕਿਉਂ? ਯਾਰ ਅਸੀਂ ਵਿਹਲੇ ਹਾਂ, ਸਾਡੇ ਵਿੱਚ ਇੰਨੀ ਐਨਰਜੀ ਹੈ ਨਾ, ਅਸੀਂ ਬੈਰੀਕੇਡ ਪੱਟ ਤੇ ਦਿੱਲੀ ਜਾਂਦੇ ਜਾਂਦੇ ਨੇ। ਸਾਨੂੰ ਫੁਕਰੇ ਕਹਿੰਦੇ ਹੋ? ਹਾਂ ਅਸੀਂ ਫੁਕਰੇ ਹਾਂ। ਅਸੀਂ ਜਦੋਂ ਹੜ੍ਹ ਆਏ ਇੱਥੇ ਇੱਥੇ ਤੱਕ ਪਾਣੀ ਸੀਗਾ, ਲੈ ਨਾਟ ਗਿਆਰਾਂ ਛੂਕਦੇ ਸੀ ਉਹ ਪਾਣੀ ਦੇ ਵਿੱਚ, ਹੈ ਨਾ। ਇੱਕ ਵੀ ਦੱਸ ਦਿਓ ਜੇ ਸਰਕਾਰ ਦਾ। ਅਸੀਂ ਹਾਂ, ਸਾਡੇ 'ਚ ਇੰਨੀ ਕੈਪੇਬਿਲਿਟੀ ਹੈ, ਇੰਨੀ ਕੈਪੈਸਿਟੀ ਹੈ, ਸਾਡੀ ਨੌਜਵਾਨੀ ਨੂੰ ਕਿਹੜੇ ਰਾਸਤੇ 'ਤੇ ਤੋਰਨਾ ਇਹ ਸਰਕਾਰ 'ਤੇ ਆ। ਹੁਣ ਆਹ ਮੈਡਲ ਜਿੱਤ ਕੇ ਆਏ, ਉਹ ਕੁੜੀ ਨੇ ਕੀ ਕਿਹਾ? ਕੁੜੀ ਦਾ ਜੇ ਤੁਸੀਂ ਇੰਟਰਵਿਊ ਸੁਣੋ, ਮੀਤ ਹੇਅਰ ਸਾਹਿਬ ਗਏ ਬੜੇ ਖੁਸ਼ੀ ਖੁਸ਼ੀ, ਇਹਦੇ ਸਿਰ 'ਚ ਹਾਰ ਪਾਉਂਦੇ ਆ, ਸਰੋਪੇ ਪਾਉਂਦੇ। ਉਹ ਕਹਿੰਦੀ ਸਾਡਾ ਜਿਹੜਾ ਗੋਲਡ ਹੈ ਉਹ ਵੀ ਤਾਂਬੇ ਪਿੱਤਲ ਵਾਂਗੂ ਆ। ਕਿਉਂ? ਤੁਸੀਂ ਇੱਥੇ ਇੱਕ ਕਰੋੜ ਰੁਪਏ ਦੇ ਰਹੇ ਹੋ, ਯੂਪੀ ਬਿਹਾਰ 'ਚ ਤਿੰਨ ਤਿੰਨ ਕਰੋੜ ਰੁਪਏ ਨੇ। ਮੂੰਹ 'ਤੇ ਥੱਪੜ ਵੱਜਿਆ ਹੋਣਾ ਇਹਨਾਂ ਦੇ। ਇੱਥੇ ਗੋਲਡ ਲਿਆ ਕੇ ਤੁਸੀਂ ਖੇਡਾਂ ਨੂੰ ਪ੍ਰਮੋਟ ਕੀਤੇ ਨਹੀਂ ਕੀਤੀਆਂ। ਹੁਣ ਖੇਡਾਂ ਜੋ ਮਰਜ਼ੀ ਕਹੀ ਜਾਣ, ਕਬੱਡੀ ਕਿੱਥੇ ਗਈ ਸਾਡੀ? ਮੈਂ ਚਾਹੇ congress ਦਾ, akali dal ਦੀ ਸਰਕਾਰ ਦੇ ਵਿੱਚ ਕਬੱਡੀ ਦੇ ਟੂਰਨਾਮੈਂਟ ਹੁੰਦੇ ਸੀਗੇ, ਬੜੇ ਬੜੇ ਕੱਪ ਹੁੰਦੇ ਸੀਗੇ। ਹੁਣ ਕ- ਕਬੱਡੀ ਕਿੱਥੇ ਗਈ? ਮਾਂ ਖੇਡ ਕਬੱਡੀ ਕਹਿੰਦੇ ਸੀਗੇ, ਹੁਣ ਮਾਂ ਖੇਡ ਕਿਹਨੂੰ ਕਹਿਣਾ? ਗੈਂਗਸਟਰਿਜ਼ਮ ਨੂੰ। ਇਹ ਸੋਚਣ ਦਾ ਵਿਸ਼ਾ ਭਾਜੀ ਇਹ। ਜੇ ਨੌ ਸਾਡੀ ਜਵਾਨੀ ਨੂੰ, ਸਾਡੀ ਐਨਰਜੀ ਨੂੰ ਸਹੀ ਰਾਸਤੇ ਤੇ ਕਨਵਰਟ ਕਰੋ।
ਕਰਨ ਕੀ ਜਾ ਰਹੀ ਹੈ ਸਾਰੇ ਮਸਲੇ ਤੇ? ਜਿਸ ਤਰ੍ਹਾਂ ਨਾਲ ਮੁੱਖ ਮੰਤਰੀ ਸਾਹਿਬ ਨੇ ਅਰਦਾਸ ਕੀਤੀ ਹੈ, ਕਿਹੜੀ ਅਰਦਾਸ ਦੀ ਸ਼ੁਰੂਆਤ ਕਰੋਗੇ ਤੇ ਕਦੋਂ ਤੋਂ ਕਰ ਰਹੇ ਹੋ?
ਅਸੀਂ ਵੀ ਮਹਾਰਾਜ ਮੂਹਰੇ ਅਰਦਾਸ ਕਰਾਂਗੇ। ਪਹਿਲਾਂ ਤਾਂ ਇਹ ਵੀ ਅਰਦਾਸ ਕਰਨਗੇ, ਪਹਿਲਾਂ ਤਾਂ ਅਸੀਂ ਵੀ ਅਰਦਾਸ ਕਰਕੇ ਆਵਾਂਗੇ ਕਿ ਹੇ ਸੱਚੇ, ਅੰਮ੍ਰਿਤਸਰ ਸਾਹਿਬ ਜਾਵਾਂਗੇ ਕਿ ਹੇ ਸੱਚਿਆ ਪਾਤਸ਼ਾਹ, ਜੋ punjab ਦੇ ਮੁੱਖ ਮੰਤਰੀ ਜੀ ਨੂੰ ਕਮਾਨ ਫੜਾਈ ਹੈ, ਉਹ punjab ਜੀ ਦੀ ਕਦੇ ਮਹਾਰਾਜਾ ਰਣਜੀਤ ਸਿੰਘ ਜੀ ਹੋਣਾ ਨੇ ਜਿਹਦੇ ਜਿਹਦੇ ਤੋਂ ਡਰਦੇ ਹੁੰਦੇ ਸੀਗੇ ਕਿ ਮਹਾਰਾਜਾ ਰਣਜੀਤ ਸਿੰਘ ਆ ਗਿਆ, ਉਹ punjab ਜੀ ਤੋਂ ਕਿਹਾ ਸੀਗਾ ਕਿ ਘੋੜੇ ਤੇ ਜਿੱਧਰ ਨੂੰ ਵੀ ਚੱਲ ਜਾਓ, ਇਹ ਗੁਰੂ ਨਾਨਕ ਦੇਵ, ਇਹ ਸਾਰੀ ਧਰਤੀ ਤੁਹਾਡੀ ਹੋ ਜਾਊਗੀ। ਜਦੋਂ ਘੋੜਾ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਕਿਹਾ ਸੀਗਾ, ਗੁਰੂ ਨਾਨਕ ਦੇਵ ਜਦੋਂ ਦੇਖਿਆ ਕਿ ਇੱਥੇ ਕੋਈ ਮੇਰੇ ਗੁਰੂ ਦੀ ਕੋਈ ਹੈ ਨਹੀਂ ਗੀ, ਉਹ punjab ਦੀ ਜਿਹੜਾ ਜਿਹਨੂੰ ਰਹਿਨਮਾਈ ਹੇਠ ਲੋਕਾਂ ਤੋਂ ਗਲਤੀ ਹੋਈ, ਯੂਥ ਤੋਂ ਗਲਤੀ ਹੋਈ, ਯੂਥ ਚਾਹੁੰਦਾ ਸੀ ਬਦਲਾਵ, ਉਸ punjab ਦੇ ਜਿਹੜਾ ਸ਼ਾਸਕ ਆ, ਜਿਹੜਾ ਮਹਾਰਾਜਾ ਸਤੌਜ ਆ, ਇਹਦੇ ਦਿਮਾਗ ਦੇ ਵਿੱਚ ਮੱਤ ਪਾਓ ਪਹਿਲਾਂ ਤਾਂ ਕਿ ਨਸ਼ੇ ਹਰ ਪ੍ਰਕਾਰ ਦੇ ਗਲਤ ਨੇ, ਨਸ਼ਿਆਂ ਨੂੰ ਪ੍ਰਮੋਟ ਨਾ, ਸ਼ਰਾਬ ਨੂੰ ਪ੍ਰਮੋਟ ਨਾ ਕਰੋ। ਦੂਸਰੀ ਗੱਲ, ਅਸੀਂ ਮੁਹਿੰਮ ਛੇੜਾਂਗੇ ਸਾਡੀ ਮਾਤਾਵਾਂ ਨਾਲ, ਸਾਡੀਆਂ ਭੈਣਾਂ ਨਾਲ, ਸਾਡੇ ਨੌਜਵਾਨ ਬੱਚਿਆਂ ਨਾਲ ਅਤੇ ਸਾਡੇ ਪਿੰਡਾਂ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨਾਲ ਅਸੀਂ ਮੁਹਿੰਮ ਛੇੜਾਂਗੇ। ਸਾਡੇ ਅਰਦਾਸ ਕਰਾਂਗੇ, ਇਹਨਾਂ ਨੇ ਵੀ ਅਰਦਾਸ ਕਰੀ ਸੀ, ਅਸੀਂ ਵੀ ਅਰਦਾਸ। ਅਸੀਂ ਪਹਿਲਾਂ ਠੇਕਿਆਂ ਦੇ ਬਾਹਰ ਜਾ ਕੇ ਧਰਨਾ ਲਾਵਾਂਗੇ। ਉਸ ਤੋਂ ਬਾਅਦ ਭਾਜੀ ਵੱਧ ਤੋਂ ਵੱਧ ਧਰਨਿਆਂ ਨਾਲ ਕੀ ਹੋ ਸਕਦਾ, ਮੈਸੇਜ ਜਾ ਸਕਦਾ ਇੱਕ। ਉਹ ਮੈਸੇਜ ਅਸੀਂ ਵੈਸੇ ਹੀ ਉਹ ਆਉਣ ਵਾਲੇ ਟਾਈਮ 'ਚ ਦੇਵਾਂਗੇ। ਅਤੇ ਅਸੀਂ ਇੱਕ ਤੁਹਾਡੇ ਚੈਨਲ ਰਾਹੀਂ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਨੌਜਵਾਨ ਨਸ਼ਿਆਂ ਨੂੰ ਰੋਕ ਰਹੇ ਨੇ, ਜੇ ਸਾਡੇ ਵਰਗਾ ਰੋਕੂਗਾ, ਆਹ ਝੋਟਾ ਆ ਮਾਨਸੇ ਵਾਲਾ, ਇਹ ਵੀ ਤਾਂ ਘਰੋਂ ਅਰਦਾਸ ਕਰਕੇ ਤੁਰਿਆ ਹੋਣਾ।
ਇਹ ਵੀ ਤਾਂ ਘਰੋਂ ਅਰਦਾਸ ਕਰਕੇ ਤੁਰਿਆ ਸੀਗਾ, ਇਹਨੂੰ ਕਾਹਨੂੰ ਤੁਸੀਂ ਫੜ ਲਿਆ? ਇਹਨੂੰ ਤਾਂ ਫੜ ਲਿਆ ਕਿਉਂਕਿ ਇਹਦੀ ਇਹਦਾ ਕੀ ਇਹਦਾ ਰੱਬ ਅਲੱਗ ਆ, ਇਹਦਾ ਰੱਬ ਅੱਡ ਆ, ਤੁਹਾਡਾ ਰੱਬ ਅੱਡ ਆ। ਕਿਉਂਕਿ ਇਹ ਜਦੋਂ ਅਰਦਾਸ ਕਰਕੇ ਤੁਰਿਆ ਸੀ, ਮਿੱਥ ਕੇ ਤੁਰਿਆ ਸੀਗਾ ਕਿ ਹਾਂ ਇਹਨੂੰ ਮੈਂ ਬੰਦ ਕਰੂੰਗਾ। ਇਹ ਇਹ ਇਹਨਾਂ ਵਾਂਗੂ ਝੂਠੇ ਵਾਅਦੇ ਕਰਕੇ ਨਹੀਂ ਤੁਰਿਆ ਸੀ। ਜਦੋਂ ਅਰਦਾਸ ਕਰਕੇ ਅਸੀਂ ਤੁਰਾਂਗੇ, ਫਿਰ ਅਸੀਂ ਪਿੱਛੇ ਨਹੀਂ ਹਟਾਂਗੇ। ਫਿਰ ਅਸੀਂ ਇਹਨਾਂ ਦੀ ਧੌਣ 'ਚ ਕੇਲਾ ਜਿਹੜਾ ਹੈਗਾ ਨਾ, ਪਰ ਅਸੀਂ ਫੇਰ ਵੀ ਤੁਹਾਡੇ ਚੈਨਲ ਰਾਹੀਂ ਮਾਧਿਅਮ ਤਿੰਨ ਸਾਲ ਪਏ ਨੇ, ਕੁਛ ਕਰ ਲਓ ਤਾਂ ਕਿ ਨੌਜਵਾਨੀ ਸਹੀ ਰਸਤੇ ਤੇ ਪੈ ਜਾਵੇ।
ਬਿਲਕੁਲ, ਸੋ ਇਹ ਜ਼ਰੂਰ ਹੈ ਕਿ ਨਸ਼ੇ ਦੀ ਅਲਾਮਤ punjab ਦੇ ਉੱਤੇ ਹੈ ਤੇ ਇਸ ਨੂੰ ਉਹ ਦੂਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਹਰ ਕੋਈ ਕਹਿ ਰਿਹਾ ਕਿ ਇਸ ਨੂੰ ਖਤਮ ਕਰਾਂਗੇ, ਹਰ ਵੱਲੋਂ ਕੋਸ਼ਿਸ਼ ਕਰਨ ਦੀ ਗੱਲ ਆਖੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਇਹ ਸਾਰੀਆਂ ਕਿਤਾਬੀ ਬਿਆਨਾਂ ਦੇ ਰੂਪ ਦੇ ਵਿੱਚ ਹੀ ਸਾਹਮਣੇ ਆ ਰਹੀਆਂ ਨੇ। ਕੈਮਰਾਮੈਨ ਹਰੀਸ਼ ਦੇ ਨਾਲ ਮੈਂ ਗਗਨਦੀਪ ਸਿੰਘ, ਚੰਡੀਗੜ੍ਹ।